ਤੇ ਜਾਂਦੇ ਜਾਂਦੇ ਰਾਜਕਨਵੀਰ ਸਿੰਘ ਜੀ, ਜਿਹੜੇ ਤਿੰਨ ਬਿੱਲ ਆ ਸਪੈਂਡਿੰਗ ਪੈਕੇਜ ਦੇ, ਉਹਦੇ ਉੱਤੇ ਜ਼ਰੂਰ ਥੋੜੀ ਜਿਹੀ ਗੱਲਬਾਤ ਕਰ ਦਿੰਦੇ ਆ ਤੇ ਫਿਰ ਆਪਾਂ ਸਰੋਤਿਆਂ ਤੋਂ ਮਾਫੀ ਮੰਗਾਂਗੇ।
ਜੀ, ਇਜਾਜ਼ਤ ਲੈਂਦੇ ਹਾਂ ਫਿਰ। ਸੋ ਤਿੰਨ ਬਿੱਲ ਜਿਹੜੇ ਫੰਡਿੰਗ ਪੈਕੇਜ ਦੇ ਆ, ਉਹ ਰਿਲੀਜ਼ ਕੀਤੇ ਗਏ ਹਾਊਸ ਤੇ ਸੈਨੇਟ ਦੇ ਵਿੱਚ। ਕਹਿੰਦੇ ਵੀ ਇਹ ਬ੍ਰੇਕ ਥਰੂ ਸਾਹਮਣੇ ਜਿਹੜਾ ਉਹ ਆਇਆ ਆ। ਅਪਰੋਪਰੀਏਟਰਸ ਕਹਿੰਦੇ ਵੀ ਟੈਕਸਟ ਉਹਨਾਂ ਨੇ ਜਾਰੀ ਜਿਹੜਾ ਉਹ ਕੀਤਾ 30 ਜਨਵਰੀ ਨੂੰ, ਕਿਉਂਕਿ ਫਿਰ ਗਵਰਨਮੈਂਟ ਦੀ ਸ਼ਟਡਾਊਨ ਹੈਗੀ ਆ ਨਾ, ਸੋ ਉਹਦੇ ਕਰਕੇ ਫਿਰ ਮਸਲਾ ਦੁਬਾਰਾ ਜਿਹੜਾ ਉਹ ਬਣ ਸਕਾ। ਅੱਗੇ ਰਿਕਾਰਡ ਤੋੜ 40 ਦਿਨਾਂ ਤੋਂ ਵੱਧ ਅਮਰੀਕਾ ਦੀ ਜਿਹੜੀ ਸਰਕਾਰ ਆ ਉਹ ਬੰਦ ਰਹੀ ਆ, ਕਿਉਂਕਿ ਸਮਝੌਤਾ ਆਪਸ 'ਚ ਨਹੀਂ ਹੋਇਆ, ਪਰ ਇਵੈਂਚੁਅਲੀ ਫਿਰ ਸਮਝੌਤਾ ਹੋਇਆ ਸੀ। ਫਿਰ ਕੁਛ ਕੁ ਟਾਈਮ ਦੇ ਲਈ ਇਹ ਹੁਣ ਸਰਕਾਰ ਖੁੱਲੀ ਸੀਗੀ। ਪਰ ਕਹਿੰਦੇ ਵੀ ਇਹ ਜਿਹੜਾ ਲੈਜਿਸਲੇਸ਼ਨ ਹੈ, ਇਸ ਦੇ ਨਾਲ ਐਨਰਜੀ ਦਾ ਡਿਪਾਰਟਮੈਂਟ, ਕਾਮਰਸ ਦਾ ਡਿਪਾਰਟਮੈਂਟ, ਇੰਟੀਰੀਅਰ ਦਾ ਤੇ ਜਸਟਿਸ ਡਿਪਾਰਟਮੈਂਟ ਤੇ ਵਾਟਰ ਜਿਹੜੇ ਪ੍ਰੋਗਰਾਮ ਆ, ਉਹਨਾਂ ਨੂੰ ਫੰਡ ਕੀਤਾ ਜਾਊਗਾ। ਤੇ ਇਹਦੇ ਵਿੱਚ 30 ਸਤੰਬਰ ਤੱਕ, end of current fiscal year, ਉਦੋਂ ਤੱਕ ਹੋਊਗਾ। ਇਹ ਕੰਪਰੋਮਾਈਜ਼ ਕਹਿੰਦੇ ਵੀ ਹੋਇਆ ਆ, ਨੈਗੋਸ਼ੀਏਸ਼ਨਸ ਕੀਤੀਆਂ ਹਾਊਸ ਤੇ ਸੈਨੇਟ ਦੀ ਅਪਰੋਪਰੀਏਟਰਸ ਆ ਉਹਨਾਂ ਦੇ ਜਿਹੜੇ ਉਹ ਦੁਆਰਾ। ਜੀਓਪੀ ਦੇ ਲੀਡਰਸ ਜਿਹੜੇ ਕਹਿੰਦੇ ਵੀ ਪਲਾਨ ਬਣਾ ਰਹੇ ਸੀਗੇ ਵੀ ਵੋਟਸ ਇਕੱਠੀਆਂ ਜਿਹੜੀਆਂ ਉਹ ਕਰਨ ਦੇ ਲਈ, ਤਾਂ ਜੋ ਪੈਕੇਜ ਨੂੰ ਹਾਊਸ ਫਲੋਰ ਦੇ ਉੱਤੇ ਆਉਂਦੇ ਵੀਰਵਾਰ ਨੂੰ ਪੇਸ਼ ਜਿਹੜਾ ਉਹ ਕੀਤਾ ਜਾ ਸਕੇ। ਸਪੀਕਰ ਮਾਈਕ ਜੌਨਸਨ, ਉਹਨਾਂ ਨੇ ਸਟੇਟਮੈਂਟ ਦੇ ਵਿੱਚ ਕਿਹਾ ਵੀ ਇਹ ਜਿਹੜਾ ਪੈਸੇਜ ਆ ਇਹ ਜ਼ਰੂਰੀ ਆ, ਵੀ ਨਹੀਂ ਤਾਂ ਫਿਰ ਓਮਨੀਬਸ ਬਿੱਲ ਜਿਹੜਾ ਬਲੋਟਡ ਆ, ਜਿਹਦੇ ਵਿੱਚ ਪਤਾ ਨਹੀਂ ਕੀ ਕੁਝ ਜਿਹੜਾ ਉਹ ਐਡ ਕੀਤਾ ਗਿਆ ਹੁੰਦਾ ਆ, ਵੀ ਉਹਨੂੰ ਪਾਸ ਕਰਾਉਣ ਦਾ ਫਿਰ ਰੌਲਾ ਆ ਇਸ ਦੇ ਵਿੱਚ ਪੈ ਜਾਂਦਾ ਆ। ਸੋ ਤਿੰਨ ਵੱਖੋ ਵੱਖਰੇ ਬਿੱਲ, ਜਿਸ ਦੇ ਤਹਿਤ ਦੋ ਜਿਹੜੇ ਵੱਡੇ ਫੰਡਿੰਗ ਮੈਜਰਸ ਹੋਣਗੇ, ਜਿਨ੍ਹਾਂ Department of Defense, Health and Human Services, Labor and Education, ਉਹਨਾਂ ਨੂੰ ਕੀਤਾ ਜਾਊਗਾ ਫੰਡ। ਫਿਰ ਜਿਹੜੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ IRS, Homeland Security, State Transportation, Treasury, Housing ਤੇ ਅਰਬਨ ਡਿਵੈਲਪਮੈਂਟ, ਉਹਨਾਂ ਨੂੰ ਜਿਹੜਾ ਇਸ ਦੇ ਵਿੱਚ ਬਿੱਲਾਂ ਦੇ ਵਿੱਚ ਜਿਹੜੀ ਰਾਸ਼ੀ ਮੁਹੱਈਆ ਕਰਾਉਣ ਦੇ ਲਈ ਜਿਹੜਾ ਉਹ ਆਖਿਆ ਗਿਆ ਹੈਗਾ ਆ। ਸੋ ਇਹ ਤਿੰਨ ਬਿੱਲ ਜਿਹੜੇ ਆ ਉਹ ਲਿਆਂਦੇ ਗਏ ਆ। ਸੋ ਲਾ ਮੇਕਰਸ ਡੀਲ ਜਿਹੜੀ ਇਹਨਾਂ ਦੀ ਇਹਨਾਂ ਤਿੰਨਾਂ ਬਿੱਲਾਂ ਦੇ ਉੱਤੇ ਬਣ ਚੁੱਕੀ ਆ। ਸੋ ਹੋਪਫੁਲੀ ਜਲਦ ਜਿਹੜੇ ਉਹ ਪਾਸ ਹੋ ਜਾਣਗੇ ਤੇ ਜੇ ਪਾਸ ਹੁੰਦੇ ਆ ਤੇ ਅਮਰੀਕਨ ਸਰਕਾਰ ਜਿਹੜੀ ਉਹ ਚੱਲਦੀ ਰਹੂਗੀ, ਸ਼ਟਡਾਊਨ ਦੇ ਬੱਦਲ ਛੱਟ ਜਾਣਗੇ।
ਤੇ ਜਾਂਦੇ ਜਾਂਦੇ ਰਾਜਕਨਵੀਰ ਸਿੰਘ ਜੀ, ਜਿਹੜੇ ਤਿੰਨ ਬਿੱਲ ਆ ਸਪੈਂਡਿੰਗ ਪੈਕੇਜ ਦੇ, ਉਹਦੇ ਉੱਤੇ ਜ਼ਰੂਰ ਥੋੜੀ ਜਿਹੀ ਗੱਲਬਾਤ ਕਰ ਦਿੰਦੇ ਆ ਤੇ ਫਿਰ ਆਪਾਂ ਸਰੋਤਿਆਂ ਤੋਂ ਮਾਫੀ ਮੰਗਾਂਗੇ।
ਜੀ, ਇਜਾਜ਼ਤ ਲੈਂਦੇ ਹਾਂ ਫਿਰ। ਸੋ ਤਿੰਨ ਬਿੱਲ ਜਿਹੜੇ ਫੰਡਿੰਗ ਪੈਕੇਜ ਦੇ ਆ ਉਹ ਰਿਲੀਜ਼ ਕੀਤੇ ਗਏ ਹਾਊਸ ਤੇ ਸੈਨੇਟ ਦੇ ਵਿੱਚ। ਕਹਿੰਦੇ ਵੀ ਇਹ ਬ੍ਰੇਕ ਥਰੂ ਸਾਹਮਣੇ ਜਿਹੜਾ ਉਹ ਆਇਆ ਆ।
ਅਪਰੋਪਰੀਏਟਰਸ ਕਹਿੰਦੇ ਵੀ ਟੈਕਸਟ ਉਹਨਾਂ ਨੇ ਜਾਰੀ ਜਿਹੜਾ ਉਹ ਕੀਤਾ 30 ਜਨਵਰੀ ਨੂੰ, ਕਿਉਂਕਿ ਫਿਰ ਗਵਰਨਮੈਂਟ ਦੀ ਸ਼ਟਡਾਊਨ ਹੈਗੀ ਆ ਨਾ, ਸੋ ਉਹਦੇ ਕਰਕੇ ਫਿਰ ਮਸਲਾ ਦੁਬਾਰਾ ਜਿਹੜਾ ਉਹ ਬਣ ਸਕਾ। ਅੱਗੇ ਰਿਕਾਰਡ ਤੋੜ 40 ਦਿਨਾਂ ਤੋਂ ਵੱਧ ਅਮਰੀਕਾ ਦੀ ਜਿਹੜੀ ਸਰਕਾਰ ਆ ਉਹ ਬੰਦ ਰਹੀ ਆ, ਕਿਉਂਕਿ ਸਮਝੌਤਾ ਆਪਸ 'ਚ ਨਹੀਂ ਹੋਇਆ, ਪਰ ਇਵੈਂਚੁਅਲੀ ਫਿਰ ਸਮਝੌਤਾ ਹੋਇਆ ਸੀ। ਫਿਰ ਕੁਛ ਕੁ ਟਾਈਮ ਦੇ ਲਈ ਇਹ ਹੁਣ ਸਰਕਾਰ ਖੁੱਲੀ ਸੀਗੀ, ਪਰ ਕਹਿੰਦੇ ਵੀ ਇਹ ਜਿਹੜਾ ਲੈਜਿਸਲੇਸ਼ਨ ਹੈ, ਇਸ ਦੇ ਨਾਲ ਐਨਰਜੀ ਦਾ ਡਿਪਾਰਟਮੈਂਟ, ਕਾਮਰਸ ਦਾ ਡਿਪਾਰਟਮੈਂਟ, ਇੰਟੀਰੀਅਰ ਦਾ ਤੇ ਜਸਟਿਸ ਡਿਪਾਰਟਮੈਂਟ ਤੇ ਵਾਟਰ ਜਿਹੜੇ ਪ੍ਰੋਗਰਾਮ ਆ, ਉਹਨਾਂ ਨੂੰ ਫੰਡ ਕੀਤਾ ਜਾਊਗਾ ਤੇ ਇਹਦੇ ਵਿੱਚ 30 ਸਤੰਬਰ ਤੱਕ, end of current fiscal year, ਉਦੋਂ ਤੱਕ ਹੋਊਗਾ। ਇਹ ਕੰਪਰੋਮਾਈਜ਼ ਕਹਿੰਦੇ ਵੀ ਹੋਇਆ ਆ, ਨੈਗੋਸ਼ੀਏਸ਼ਨਸ ਕੀਤੀਆਂ ਹਾਊਸ ਤੇ ਸੈਨੇਟ ਦੀ ਅਪਰੋਪਰੀਏਟਰਸ ਆ ਉਹਨਾਂ ਦੇ ਜਿਹੜੇ ਉਹ ਦੁਆਰਾ। ਜੀਓਪੀ ਦੇ ਲੀਡਰਸ ਜਿਹੜੇ ਕਹਿੰਦੇ ਵੀ ਪਲਾਨ ਬਣਾ ਰਹੇ ਸੀਗੇ ਵੀ ਵੋਟਸ ਇਕੱਠੀਆਂ ਜਿਹੜੀਆਂ ਉਹ ਕਰਨ ਦੇ ਲਈ, ਤਾਂ ਜੋ ਪੈਕੇਜ ਨੂੰ ਹਾਊਸ ਫਲੋਰ ਦੇ ਉੱਤੇ ਆਉਂਦੇ ਵੀਰਵਾਰ ਨੂੰ ਪੇਸ਼ ਜਿਹੜਾ ਉਹ ਕੀਤਾ ਜਾ ਸਕੇ। ਸਪੀਕਰ ਮਾਈਕ ਜੌਨਸਨ, ਉਹਨਾਂ ਨੇ ਸਟੇਟਮੈਂਟ ਦੇ ਵਿੱਚ ਕਿਹਾ ਵੀ ਇਹ ਜਿਹੜਾ ਪੈਸੇਜ ਆ ਇਹ ਜ਼ਰੂਰੀ ਆ, ਵੀ ਨਹੀਂ ਤਾਂ ਫਿਰ ਓਮਨੀਬਸ ਬਿੱਲ ਜਿਹੜਾ ਬਲੋਟਡ ਆ, ਜਿਹਦੇ ਵਿੱਚ ਪਤਾ ਨਹੀਂ ਕੀ ਕੁਝ ਜਿਹੜਾ ਉਹ ਐਡ ਕੀਤਾ ਗਿਆ ਹੁੰਦਾ ਆ, ਵੀ ਉਹਨੂੰ ਪਾਸ ਕਰਾਉਣ ਦਾ ਫਿਰ ਰੌਲਾ ਆ ਇਸ ਦੇ ਵਿੱਚ ਪੈ ਜਾਂਦਾ ਆ। ਸੋ ਤਿੰਨ ਵੱਖੋ ਵੱਖਰੇ ਬਿੱਲ, ਜਿਸ ਦੇ ਤਹਿਤ ਦੋ ਜਿਹੜੇ ਵੱਡੇ ਫੰਡਿੰਗ ਮੈਜਰਸ ਹੋਣਗੇ, ਜਿਨ੍ਹਾਂ Department of Defense, Health and Human Services, Labour and Education, ਉਹਨਾਂ ਨੂੰ ਕੀਤਾ ਜਾਊਗਾ ਫੰਡ। ਫਿਰ ਜਿਹੜੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ IRS, Homeland Security, State Transportation, Treasury, Housing ਤੇ ਅਰਬਨ ਡਿਵੈਲਪਮੈਂਟ, ਉਹਨਾਂ ਨੂੰ ਜਿਹੜਾ ਇਸ ਦੇ ਵਿੱਚ ਬਿੱਲਾਂ ਦੇ ਵਿੱਚ ਜਿਹੜੀ ਰਾਸ਼ੀ ਮੁਹੱਈਆ ਕਰਾਉਣ ਦੇ ਲਈ ਜਿਹੜਾ ਉਹ ਆਖਿਆ ਗਿਆ ਹੈਗਾ ਆ। ਸੋ ਇਹ ਤਿੰਨ ਬਿੱਲ ਜਿਹੜੇ ਆ ਉਹ ਲਿਆਂਦੇ ਗਏ ਆ। ਸੋ ਲਾ ਮੇਕਰਸ ਡੀਲ ਜਿਹੜੀ ਇਹਨਾਂ ਦੀ ਇਹਨਾਂ ਤਿੰਨਾਂ ਬਿੱਲਾਂ ਦੇ ਉੱਤੇ ਬਣ ਚੁੱਕੀ ਆ। ਸੋ ਹੋਪਫੁਲੀ ਜਲਦ ਜਿਹੜੇ ਉਹ ਪਾਸ ਹੋ ਜਾਣਗੇ ਤੇ ਜੇ ਪਾਸ ਹੁੰਦੇ ਆ ਤੇ ਅਮਰੀਕਨ ਸਰਕਾਰ ਜਿਹੜੀ ਉਹ ਚੱਲਦੀ ਰਹੂਗੀ, ਸ਼ਟਡਾਊਨ ਦੇ ਬੱਦਲ ਛੱਟ ਜਾਣਗੇ।